ਨੜਿਨਵੇਂ 'ਚ ਤੇ ਅੱਜ 'ਚ ਕੋਈ ਬਹੁਤ ਫਰਕ ਨਹੀਂ ਪਿਆ। ਗੱਲ ਵੱਖਰੀ ਹੈ ਕਿ ਉਦੋਂ ਸਿੱਖਾਂ ਦਾ ਸ਼ਿਕਾਰ ਕਿਸੇ ਹੋਰ ਢੰਗ ਨਾਲ ਸੀ, ਅੱਜ ਜਿਹੜਾ ਵਾ ਉਹ ਸ਼ਿਕਾਰ ਕਿਸੇ ਹੋਰ ਢੰਗ ਨਾਲ ਹੋ ਰਿਹਾ। ਆਲਮੋਸਟ ਸਾਰਾ ਕੁਝ ਖਤਮ ਕਰਕੇ ਰੱਖੀ ਜਾ ਰਿਹਾ ਪੰਜਾਬ ਦਾ, ਜਿਹੜੇ ਇੱਥੋਂ ਦੇ ਲੀਡਰ ਹੈ ਜਾਂ ਇੱਥੋਂ ਦੀਆਂ ਸਰਕਾਰਾਂ। ਸਾਡਾ ਫਿਊਚਰ, ਸਾਡੀ ਕੌਮ ਦਾ ਫਿਊਚਰ ਜਿਹੜਾ ਉਹ ਉਹਨਾਂ ਦੇਸ਼ਾਂ ਦੇ ਵਿੱਚ ਬਹੁਤ ਬਰਾਈਟ, ਬਹੁਤ ਉਜਲਾ ਆ। ਆਟਾ, ਚੌਲ, ਦਾਲ, ਇਹਨਾਂ ਚੀਜ਼ਾਂ ਦੇ ਉੱਪਰ ਅਸੀਂ ਆਪਣਾ ਸਾਰਾ ਕੁਝ ਦਾਅ 'ਤੇ ਲਾ ਦਿੱਤਾ। ਇੱਥੇ ਪੋਲੀਟੀਸ਼ੀਅਨ ਵੀ ਤੁਹਾਡੇ ਨਾਲ ਡਰਾਮਾ ਕਰ ਰਹੇ ਆ, ਤੁਸੀਂ ਬੜੇ ਖੁਸ਼ ਹੁੰਦੇ ਹੋ ਕਿ ਕੋਸ਼ਿਸ਼ ਇਹ ਆ ਕਿ ਪਿੰਡਾਂ ਦੇ ਵਿੱਚੋਂ ਉਹ ਨੌਜਵਾਨ ਲੈ ਕੇ ਜਾਈਏ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਜਾਂ ਜਿਨ੍ਹਾਂ ਦੀ ਕੋਈ ਸਪੋਰਟ ਨਹੀਂ। ਜਿਹੜੇ ਸਾਡੇ ਲੋਕ ਲੋੜਵੰਦ ਆ, ਉਹ ਪੈਸਾ ਜਿਹੜਾ ਸੰਗਤ ਦਾ ਕਿਤੇ ਸਹੀ ਜਗ੍ਹਾ 'ਤੇ ਜਿਹੜਾ ਸਫਲਾ ਹੁੰਦਾ ਰਹੇ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਅੱਜ ਦਾ ਜੋ ਪ੍ਰੋਗਰਾਮ ਹੈ, ਅੱਜ ਦਾ ਜੋ ਐਪੀਸੋਡ ਹੈ, ਉਹਦੇ ਵਿੱਚ ਅਸੀਂ ਤੁਹਾਨੂੰ ਇੱਕ ਉਸ ਸ਼ਖਸੀਅਤ ਦੇ ਰੂਬਰੂ ਕਰਵਾਵਾਂਗੇ ਜਿਹੜੀ ਕਿ ਜਿੱਥੇ ਸਾਡੀਆਂ ਖੇਡਾਂ ਦੇ ਲਈ, ਉੱਥੇ ਸਾਡੇ ਸਮਾਜ ਦੇ ਲਈ, ਸਮਾਜ ਸੇਵਾ ਦੇ ਕੰਮਾਂ ਦੇ ਲਈ, ਉੱਥੇ ਸਾਡੀਆਂ ਮਾਂ ਖੇਡ ਕਬੱਡੀ ਦੀ ਗੱਲ ਕਰ ਲਈਏ ਤਾਂ ਸਾਡੇ ਸਿੱਖ ਸੁਪਰੀਮੋ ਸੋਸਾਇਟੀ ਜੋ ਨਿਊਜ਼ੀਲੈਂਡ ਹੈ ਉਹਦੇ ਮੁੱਖ ਬੁਲਾਰੇ ਨੇ ਸਰਦਾਰ ਦਲਜੀਤ ਸਿੰਘ ਜੀ ਵਿਰਕ ਸਾਹਿਬ। ਆਓ ਫਿਰ ਆਪਾਂ ਅੱਜ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। Thank you ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਹਾਲ ਚਾਲ ਨੇ ਜੀ? ਜੀ ਬੜਾ ਵਧੀਆ ਲੱਗ ਰਿਹਾ ਅੱਜ। ਕਾਫੀ ਸਮੇਂ ਤੋਂ ਸਾਡੀ ਇੱਛਾ ਸੀ ਕਿ ਅਸੀਂ ਤੁਹਾਡੇ ਨਾਲ ਚਾਰ ਗੱਲਾਂ ਸਾਂਝੀਆਂ ਕਰੀਏ ਜੀ। ਸੋ ਨਿਊਜ਼ੀਲੈਂਡ ਦੇ ਵਿੱਚ ਗੱਲ ਕਰ ਲਈਏ ਨਾ, ਸਾਡੀ ਖੇਡਾਂ ਦੀ, ਸਾਡੇ ਸੱਭਿਆਚਾਰ ਦੀ ਇੱਕ ਬਹੁਤ ਵੱਡਾ ਮੁਕਾਮ ਹੈ ਜਿਹੜਾ ਉਹ ਤੁਹਾਡੇ ਵਰਗੀਆਂ ਸ਼ਖਸੀਅਤਾਂ ਕਰਕੇ ਹੈ ਨਾ ਜੀ। ਤੇ ਪਹਿਲਾਂ ਤੁਸੀਂ ਆਪਣੇ ਬਾਰੇ ਚਾਨਣਾ ਪਾਓ ਜੀ, ਤੁਸੀਂ ਨਿਊਜ਼ੀਲੈਂਡ ਕਦੋਂ ਜਾਂਦੇ ਹੋ ਜੀ?
ਮੈਂ ਜੀ ਅਠਾਰਾਂ ਸਾ ਅਠਾਰਾਂ ਸਾਲ ਦਾ ਸੀ ਜਦੋਂ ਨੜਿਨਵੇਂ ਦੇ ਵਿੱਚ, ਉਣਾਨਵੇਂ ਦੇ ਵਿੱਚ ਮੈਂ ਨਿਊਜ਼ੀਲੈਂਡ ਚਲਾ ਗਿਆ ਸੀ ਤੇ ਪਿਛਲੇ ਪੈਂਤੀ ਸਾਲ ਤੋਂ ਮੈਂ ਨਿਊਜ਼ੀਲੈਂਡ ਦੇ ਵਿੱਚ ਰਹਿ ਰਿਹਾ ਜੀ।
ਜੀ। ਜੀ।
ਸੋ ਮੇਰਾ ਸਾਰਾ ਪਰਿਵਾਰ ਨਿਊਜ਼ੀਲੈਂਡ 'ਚ ਹੀ ਹੈ ਤੇ ਜਿੱਦਾਂ ਤੁਸੀਂ ਦੱਸਿਆ, ਮੈਂ ਐਜ ਏ ਸਪੋਕਸਪਰਸਨ ਦੇ ਤੌਰ 'ਤੇ ਸੁਪਰੀਮ ਸਿੱਖ ਸੋਸਾਇਟੀ ਵੱਲੋਂ ਸੇਵਾ ਕਰ ਰਿਹਾ ਜੀ।
ਹਾਂਜੀ। ਜੀ, ਤੁਸੀਂ ਜਾਂਦੇ ਕਿਸ ਵਿਸ਼ੇ ਤੇ ਹੋ ਜੀ?
ਮੈਂ ਜਦੋਂ ਗਿਆ ਜੀ ਉਦੋਂ ਤਾਂ ਮੈਨੂੰ ਖੁਦ ਆਪ ਨੂੰ ਨਹੀਂ ਪਤਾ ਸੀ, ਕਿਉਂਕਿ ਪੰਜਾਬ ਦੇ ਹਾਲਾਤ ਹੀ ਉਦੋਂ ਇਸ ਢੰਗ ਦੇ ਸੀ, ਬਸ ਇਹ ਸੀ ਕਿ ਪੰਜਾਬ ਤੋਂ ਇੱਕ ਵਾਰ ਬਾਹਰ ਨਿਕਲਣਾ।
ਜੀ।
ਸੋ ਨੜਿਨਵੇਂ 'ਚ ਤੇ ਅੱਜ 'ਚ ਕੋਈ ਬਹੁਤ ਫਰਕ ਨਹੀਂ ਪਿਆ। ਗੱਲ ਵੱਖਰੀ ਹੈ ਕਿ ਉਦੋਂ ਸਿੱਖਾਂ ਦਾ ਸ਼ਿਕਾਰ ਕਿਸੇ ਹੋਰ ਢੰਗ ਨਾਲ ਸੀ, ਅੱਜ ਜਿਹੜਾ ਵਾ ਉਹ ਸ਼ਿਕਾਰ ਕਿਸੇ ਹੋਰ ਢੰਗ ਨਾਲ ਹੋ ਰਿਹਾ। ਪੰਜਾਬ ਦੇ ਵਿੱਚ ਹਾਲਾਤਾਂ ਦੇ ਵਿੱਚ ਕੋਈ ਫਰਕ ਨਹੀਂ ਪਿਆ, ਚਾਹੇ ਉਹ ਕਿਸੇ ਨਾਲ ਡਰੱਗ ਨਾਲ ਲੈ ਕੇ ਹੋ ਗਏ, ਚਾਹੇ ਸਾਨੂੰ ਇਸ ਕੰਟ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜਾ ਸਾਡਾ ਸ਼ੋਸ਼ਣ, ਚਾਹੇ ਉਹ ਕਿਸਾਨਾਂ ਦੇ ਹੋਇਆ ਹੋਵੇ, ਚਾਹੇ ਉਹ ਸਾਡੀ ਆਈ ਮੀਨਸ ਆਲਮੋਸਟ ਸਾਰਾ ਕੁਝ ਖਤਮ ਕਰਕੇ ਰੱਖੀ ਜਾ ਰਿਹਾ ਪੰਜਾਬ ਦਾ, ਜਿਹੜੇ ਇੱਥੋਂ ਦੇ ਲੀਡਰ ਹੈ ਜਾਂ ਇੱਥੋਂ ਦੀਆਂ ਸਰਕਾਰਾਂ।
ਜੀ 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 ਬਿਲਕੁਲ ਜੀ। ਸੋ ਜਦੋਂ ਤੁਸੀਂ ਜਾਂਦੇ ਹੋ ਨਾ ਜੀ, ਅਸੀਂ ਸੁਣਿਆ ਦੇਖਿਆ, ਕਿਉਂਕਿ ਅਸੀਂ ਵੀ ਛੋਟੇ ਸੀ ਉਦੋਂ, ਅਠਾਸੀ ਉਨਾਨਵੇਂ ਦਾ ਦੌਰ ਸੀ, ਉਸ ਤੋਂ ਬਾਅਦ ਫਿਰ ਉੱਥੇ ਜਾ ਕੇ ਤੁਹਾਨੂੰ ਕਿੰਨਾ ਕੁ ਸਟਰਗਲ ਕਰਨਾ ਪੈਂਦਾ ਜੀ?
ਬਹੁਤ ਜੀ, ਅੱਜ ਦੇ ਮੁਕਾਬਲੇ ਤਾਂ ਉਸ ਢੰਗ ਨੂੰ ਜੇ ਲਾਈਏ ਤਾਂ ਸੌ ਸੌ ਗੁਣਾ ਜ਼ਿਆਦਾ ਸਟਰਗਲ ਸੀ ਉਸ ਟਾਈਮ ਦੇ ਉੱਪਰ। ਉਦੋਂ ਤਾਂ ਬਹੁਤ ਗਿਣਤੀ ਦੇ ਉੱਥੇ ਲੋਕ, ਬਹੁਤ ਗਿਣਤੀ ਦੀ ਤੁਹਾਡੀ ਉੱਥੇ ਪਹਿਚਾਣ, ਜਿੱਥੇ ਤੁਹਾਨੂੰ ਕਿਸੇ ਨੂੰ ਨਹੀਂ ਪਤਾ ਦਸਤਾਰ ਕੌਣ ਬੰਨ੍ਹਦਾ, ਸਿੱਖ ਕੌਣ ਹੁੰਦੇ ਆ।
ਤੁਹਾਡੀ ਤੁਹਾਨੂੰ ਬੋਲੀ ਦੀ ਪ੍ਰੋਬਲਮ। ਅੱਜ ਜਿਹੜੇ ਸਾਡਾ ਯੂਥ ਹੈ, ਉਹ ਜਦੋਂ ਪੜ੍ਹ ਜਾਂਦਾ, ਐਟਲੀਸਟ ਉਹਨਾਂ ਨੇ ਆਈਲੈਟਸ ਕੀਤੀ ਹੁੰਦੀ, ਉਹਨਾਂ ਨੂੰ ਥੋੜ੍ਹੀ ਬਹੁਤੀ ਲੈਂਗੁਏਜ ਜਾਂ ਉਹ ਆਪ ਕੁਛ ਮੰਗ ਕੇ ਸ਼ੋਪ ਤੋਂ ਲੈ ਸਕਦੇ ਆ, ਜਾਂ ਉਹਨਾਂ ਨੂੰ ਜੋਬ ਲੱਭਣੀ ਥੋੜ੍ਹੀ ਜਿਹੀ ਈਜ਼ੀ ਆ।
ਹਾਂਜੀ, ਬਿਲਕੁਲ ਜੀ।
ਜਿਹੜੇ ਹਾਲਾਤਾਂ 'ਚ ਅਸੀਂ ਗਏ ਹੋਏ ਆ, ਉਹਨਾਂ ਹਾਲਾਤਾਂ ਦੇ ਵਿੱਚ ਤਾਂ ਜਿੱਦਾਂ ਇੱਦਾਂ ਕਹਿ ਲਓ ਵੀ ਬੁਰੇ ਹਾਲਾਤ, ਜਿਨ੍ਹਾਂ ਵਿੱਚ ਨਾ ਤੁਹਾਡੇ ਕੋਲ ਲੈਂਗੁਏਜ, ਨਾ ਤੁਹਾਡੇ ਕੋਲ ਜੋਬ ਉੱਥੇ ਕੰਟਰੀ ਦੇ ਵਿੱਚ ਉਸ ਟਾਈਮ 'ਤੇ ਅਵੇਲੇਬਿਲਿਟੀ, ਅਤੇ ਨਾ ਹੀ ਉਸ ਟਾਈਮ ਦੇ ਉੱਪਰ ਜਿਹੜਾ ਕੰਟਰੀ ਦੇ ਵਿੱਚ ਸੈਟਲ ਹੋਣ ਦਾ ਕਿਸੇ ਦਾ ਕੋਈ ਸਕੋਪ ਸੀਗਾ।
ਹਾਂਜੀ
ਬਟ ਇੱਕ ਸਟਰਗਲ ਕਰਨ ਗਏ ਸੀ ਅਤੇ ਉਹ ਸਟਰਗਲ ਦੇ ਵਿੱਚ ਕਾਮਯਾਬ ਹੋਏ ਹਾਂ ਜੀ।
ਜੀ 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 ਬਿਲਕੁਲ ਜੀ।
ਹਾਂਜੀ,
ਸੇ ਉਸ ਤੋਂ ਬਾਅਦ ਤੁਸੀਂ ਅੱਗੇ ਜਿਵੇਂ ਸਾਡੇ ਸਿੱਖ ਕੌਮ ਦੀ ਗੱਲ ਕਰ ਲਈਏ ਨਾ, ਬਹੁਤ ਵੱਡਾ ਮਾਣ ਹੈ ਤੁਹਾਡੇ ਕਰਕੇ ਕਹਿ ਲਈਏ, ਤੁਹਾਡੇ ਵਰਗੇ ਜਿਹੜੇ ਸਰਦਾਰ ਸਾਡੇ ਬਾਹਰ ਰਹਿੰਦੇ ਆ, ਇਹ ਕਿਵੇਂ ਕਿਵੇਂ ਜਿਹੜਾ ਤੁਸੀਂ ਅੱਗੇ ਵਧਦੇ ਰਹੇ ਹੋ?
ਦੇਖੋ ਜੀ, ਹਰ ਇੱਕ ਦੀ ਦੌੜ ਹੁੰਦੀ ਆ। ਕਿਸੇ ਦੀ ਦੌੜ ਹੁੰਦੀ ਆ ਕਿ ਮੈਂ ਉਸ ਕੰਟਰੀ ਦੇ ਵਿੱਚ ਇੰਨੇ ਘਰ ਬਣਾਉਣੇ, ਕਿਸੇ ਦੀ ਦੌੜ ਹੁੰਦੀ ਮੈਂ ਇੰਨੇ ਬਿਜ਼ਨਸ ਖੜ੍ਹੇ ਕਰਨੇ, ਕਿਸੇ ਦਾ ਹੁੰਦਾ ਮੈਂ ਆਹ ਅੰਪਾਇਰ ਖੜ੍ਹੇ ਕਰਨੇ ਆ।
ਹਾਂਜੀ
ਪਰ ਜਿਹੜੀ ਮੇਰੀ ਆ, ਮੈਂ ਮੈਂ ਡਿਫਰੈਂਟ ਤਰੀਕੇ ਨਾਲ ਸੋਚ ਰਿਹਾ ਜੀ। ਮੈਂ ਇਹ ਸੋਚ ਰਿਹਾ ਕਿ ਸਾਡਾ ਫਿਊਚਰ, ਸਾਡੀ ਕੌਮ ਦਾ ਫਿਊਚਰ ਜਿਹੜਾ ਉਹ ਉਹਨਾਂ ਦੇਸ਼ਾਂ ਦੇ ਵਿੱਚ ਬਹੁਤ ਬਰਾਈਟ, ਬਹੁਤ ਉਜਲਾ ਆ, ਜੇ ਅਸੀਂ ਉਹਨੂੰ ਸਹੀ ਤਰੀਕੇ ਦੇ ਨਾਲ ਹੁਣ ਤੋਂ ਹੀ ਸਹੀ ਦਿਸ਼ਾ ਦੇ ਵੱਲ ਨਾਲ ਉਹਦੇ ਅੱਗੇ ਵਧਦੇ ਚੱਲੀਏ।
ਹਾਂਜੀ ਹਾਂਜੀ,
ਆਮ ਤੌਰ 'ਤੇ ਲੋਕ ਕਹਿੰਦੇ ਕਿ ਅਸੀਂ ਦਸ ਸਾਲ ਜਿਹੜਾ ਹਮੇਸ਼ਾ ਜਿਹੜਾ ਪਿੱਛੇ ਚੱਲਦੇ ਹਾਂ ਜਾਂ ਦੂਜੇ ਕੰਟਰੀਆਂ ਨਾਲੋਂ ਪੰਜਾਹ ਪੰਜਾਹ ਸਾਲ ਪਿੱਛੇ ਚੱਲਦੇ ਹਾਂ, ਪਰ ਮੈਂ ਕਹਿੰਦਾ ਕਿ ਜੇ ਆਪਣੇ ਕੋਲ ਸਹੀ ਦਿਸ਼ਾ ਨਿਰਦੇਸ਼ ਹੋਣ ਤਾਂ ਆਪਾਂ ਉਹਨਾਂ ਕੰਟਰੀਆਂ ਦੀ ਵੀ ਸੋਚ ਨਾਲੋਂ ਵੀਹ, ਤੀਹ, ਚਾਲੀ ਸਾਲ ਅੱਗੇ ਚੱਲ ਸਕਦੇ ਹਾਂ।
ਚੱਲ ਸਕਦੇ ਆ, ਬਿਲਕੁਲ ਜੀ।
ਅਤੇ ਇਸ ਕਰਕੇ ਅਸੀਂ ਉਸ ਚੀਜ਼ ਦੇ ਹਾਣੀ ਹੋਣ ਦੀ ਕੋਸ਼ਿਸ਼ ਕਰ ਰਹੇ ਹਾਂ, ਨਾ ਕਿ ਇੱਥੋਂ ਦੀ ਚੀਜ਼ ਦੇ ਹਾਣੀ। ਅਸੀਂ ਉਹਨਾਂ ਉਹਨਾਂ ਕੰਟਰੀਆਂ ਦੇ ਹਾਣੀ ਹੋਣ ਦੀ ਕੋਸ਼ਿਸ਼ ਕਰ ਰਹੇ ਕਿ ਉਹਨਾਂ ਨਾਲੋਂ ਵੀ ਗਾਂਹ ਵੱਧ ਕੇ ਆਪਣੀ ਕੌਮ ਲਈ ਉੱਥੇ ਕੁਛ ਕਰੀਏ। ਜਿਵੇਂ ਕਿ ਨਿਊਜ਼ੀਲੈਂਡ ਇੱਕ ਇਹੋ ਜਿਹਾ ਕੰਟਰੀ ਆ ਜਿਹਨੇ ਪਹਿਲਾ ਕੰਟਰੀ ਆ ਦੁਨੀਆ ਭਰ ਦੇ ਵਿੱਚ, ਬਹੁਤ ਸਿੱਖ ਆ ਸਾਡੇ, ਹੋਰ ਕੰਟਰੀਆਂ 'ਚ ਬਹੁਤ ਕਮਿਊਨਿਟੀਆਂ ਗਈਆਂ, ਜਿਹਨੇ ਜਿੱਥੇ ਐਡਾ ਵਿਸ਼ਾਲ ਗੁਰੂ ਘਰ ਬਣਾਇਆ, ਉਹਦੇ ਵਿੱਚ ਇੱਕ ਬਹੁਤ ਵੱਡਾ ਸਪੋਰਟਸ ਕੰਪਲੈਕਸ ਜਿਹੜਾ ਤਿਆਰ ਕੀਤਾ, ਜਿਹਦੇ ਵਿੱਚ ਪੱਚੀ ਮਿਲੀਅਨ ਡਾਲਰ ਦੀ ਲਾਗਤ ਦੇ ਨਾਲ ਜਿਹੜੀ ਫੀਫਾ ਅਪਰੂਵਡ ਵਰਲਡ ਲੈਵਲ ਦੀ ਜਿਹੜੀ ਸੌਕਰ ਫੀਲਡ ਹੋ ਗਈ, ਕਬੱਡੀ ਦੀ ਹੋ ਗਈ, hockey, basketball, netball, volleyball, running tracks ਹੋ ਗਏ, ਕਬੱਡੀ ਦੀ ਫੀਲਡ ਹੋ ਗਈ, ਇਹ ਚੀਜ਼ਾਂ ਜਿਹੜੀਆਂ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਤਿਆਰ ਕੀਤੀਆਂ ਨਿਊਜ਼ੀਲੈਂਡ ਦੇ ਵਿੱਚ।
ਹਾਂਜੀ ਹਾਂਜੀ, ਵਾਹ ਜੀ।
ਫਿਰ ਉੱਥੇ ਆਪਣਾ ਇੱਕ ਜਿਹੜਾ ਰਜਿਸਟਰਡ ਕਿੰਡੀਗਾਰਡਨ, ਜਿਹਨੂੰ ਆਪਾਂ ਚਾਈਲਡ ਕੇਅਰ ਕਹਿੰਦੇ ਆ, ਉਹ ਬਣਾਇਆ ਗਿਆ। ਬੱਚਿਆਂ ਦੀਆਂ ਹਜ਼ਾਰ ਬੱਚੇ ਦੀ ਪੰਜਾਬੀ ਦੀਆਂ ਕਲਾਸਾਂ ਐਵਰੀ ਸੈਟਰਡੇ ਨੂੰ ਲੱਗਦੀਆਂ ਉੱਥੇ, ਤਾਂ ਕਿ ਅਸੀਂ ਬੱਚਿਆਂ ਨੂੰ ਆਪਣੇ ਬਾਣੀ, ਬਾਣੇ, ਬੋਲੀ ਅਤੇ ਆਪਣੇ ਪਿਛੋਕੜ ਦੇ ਨਾਲ ਜੋੜ ਸਕੀਏ। ਸੋ ਇਹ ਚੀਜ਼ਾਂ ਦੇ ਵਿੱਚ ਜਿਹੜਾ ਨਿਊਜ਼ੀਲੈਂਡ ਆ, ਉਹ I think probably ਜਦੋਂ ਤੁਸੀਂ ਜਾ ਕੇ ਖੁਦ ਨਹੀਂ ਜਿੰਨਾ ਚਿਰ ਤੱਕ ਦੇਖ ਲੈਂਦੇ, ਤੁਸੀਂ ਆਈਡੀਆ ਨਹੀਂ ਲਾ ਸਕਦੇ ਕਿ ਬਾਕੀ ਕੰਟਰੀਆਂ ਦੇ ਨਾਲੋਂ ਤਾਂ ਹੈਗਾ ਹੀ ਹੈ, ਬਾਕੀ ਕਮਿਊਨਿਟੀਆਂ ਨਾਲੋਂ ਵੀ ਨਿਊਜ਼ੀਲੈਂਡ ਦੇ ਵਿੱਚ ਸਾਡਾ ਜਿਹੜਾ ਭਾਈਚਾਰਾ ਉਹ ਇਸ ਵੇਲੇ ਅੱਗੇ ਚੱਲ ਰਿਹਾ।
ਜੀ ਜੀ
ਅਤੇ ਏਕੇ ਦੇ ਵਿੱਚ ਹੈ ਜੀ ਸਾਰਾ ਕੁਛ, ਜੇ ਸਾਰੇ ਰਲ ਕੇ ਚੱਲਣ ਤੇ ਆਪਾਂ ਬਹੁਤ ਕੁਛ ਜਿਹੜਾ ਹਜੇ ਅਜੇ ਬਹੁਤ ਹੋਰ ਡ੍ਰੀਮਸ ਆ, ਜਿੱਦਾਂ ਕਿ ਬਿਰਧ ਆਸ਼ਰਮ ਦਾ ਡ੍ਰੀਮ ਹੈਗਾ ਆਪਣਾ, ਉੱਥੇ ਫਿਊਨਰਲ ਸਰਵਿਸ ਬਣਾਉਣ ਦੀ ਡ੍ਰੀਮਸ ਹੈਗੇ ਆ, ਅਤੇ ਆਪਣਾ ਰਜਿਸਟਰਡ ਜਿਹੜਾ ਵੱਡਾ ਚਾਰਟਰ ਸਕੂਲ ਸਾਡਾ ਉਹ ਤਿਆਰ ਕਰਨ ਦਾ ਪਲਾਨ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਚੰਗੀ ਸੋਚ ਹੈ ਨਾ ਜੀ, ਤੁਸੀਂ ਇੱਕ ਵਧੀਆ ਚੀਜ਼ ਲੈ ਕੇ ਚੱਲੇ ਹੋ ਨਾ ਵੀ ਇੱਥੇ ਇਸ ਤਰ੍ਹਾਂ ਦਾ ਜਿਹੜਾ ਉੱਧਰ ਹੋ ਜਾਵੇ। ਪਰ ਜੇ ਆਪਾਂ ਇੱਕ ਦੇਖੀਏ ਵਿਰਕ ਸਾਹਿਬ, ਜਿਹੜਾ ਇੱਥੋਂ ਦਾ ਪੰਜਾਬ ਦੇ ਹਾਲਾਤ ਦੇਖਦੇ ਹਾਂ ਵੀ ਜਿਵੇਂ ਦਿਨੋਂ ਦਿਨ ਪੰਜਾਬ ਜਿਹੜਾ ਖਾਲੀ ਹੋਈ ਜਾਂਦਾ ਹੈ, ਇਹ ਇੱਕ ਬਹੁਤ ਵੱਡੀ ਜਿਹੜੀ ਚਿੰਤਾ ਦਾ ਵਿਸ਼ਾ ਜਿਹਦੇ ਬਾਰੇ ਸੋਚਣ ਦੀ ਲੋੜ ਹੈ।
ਹਾਂਜੀ, ਬਿਲਕੁਲ ਜੀ। ਮੈਂ ਉੱਦਾਂ ਵੈਸੇ ਜ਼ਿਆਦਾ ਅਫਸਰਸ਼ਾਹੀ ਨੂੰ ਜਾਂ ਜ਼ਿਆਦਾ ਪੋਲੀਟੀਕਲ ਨੇਤਾਵਾਂ ਨੂੰ ਜਾਂ ਮੈਂ ਇਹਨੂੰ ਸਰਕਾਰਾਂ ਨੂੰ ਇਹਦੇ 'ਤੇ ਇਲਜ਼ਾਮ ਦੇਣ ਦੀ ਬਜਾਏ ਮੈਂ ਇਹ ਕਹਾਂਗਾ ਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਸੋਚ ਹੈ ਉਹ ਬਹੁਤ ਜ਼ਿਆਦਾ ਜਿੱਦਾਂ ਘਟੀਆ ਅਤੇ ਕਿਸੇ ਚੀਜ਼ ਤੱਕ ਮੈਂ ਇਹ ਕਹਿ ਲਾਂ ਕਿ ਚਮਚਾਗਿਰੀ, ਲਾਲਸਵਤਾ ਜਾਂ ਇਹ ਕਹਿ ਲਓ ਕਿ ਉਹ ਆਪਣੇ ਆਪਣੇ ਮਫਾਦਾਂ ਦੇ ਵਾਸਤੇ ਸਭ ਕੁਛ ਗਹਿਣੇ ਰੱਖ ਕੇ ਬੈਠੇ ਆ ਕਿ ਇੱਕ ਆਟਾ, ਚੌਲ, ਦਾਲ, ਇਹਨਾਂ ਚੀਜ਼ਾਂ ਦੇ ਉੱਪਰ ਅਸੀਂ ਆਪਣਾ ਸਾਰਾ ਕੁਛ ਦਾਅ 'ਤੇ ਲਾ ਦਿੱਤਾ ਔਰ ਕਿਸੇ ਨੂੰ ਕੋਈ ਆਪਣੀ ਉਸ ਚੀਜ਼ ਦੇ ਸਰੋਕਾਰ ਨਹੀਂ ਰਿਹਾ ਕਿ ਸਾਡੇ ਦੇਸ਼ ਲਈ ਕੀ ਕਰਨਾ, ਸਾਡੇ ਜਿਹੜਾ ਸੂਬੇ ਲਈ ਕੀ ਹੋ ਰਿਹਾ।
ਹਾਂਜੀ,
ਸਰਕਾਰਾਂ ਤੁਹਾਨੂੰ ਉਹ ਦੇਣਗੀਆਂ ਜਿਹੋ ਜਿਹਾ ਟੇਸਟ ਤੁਸੀਂ ਸਰਕਾਰਾਂ ਨੇ ਤੁਹਾਡੇ ਵੱਲ ਨੂੰ ਦੇਖਿਆ ਕਿ ਤੁਸੀਂ ਕਿਹੋ ਜਿਹੀ ਲਾਲਚ ਦੇ ਵਿੱਚ ਆਣ ਕੇ।
ਕੀ ਭਾਲਦੇ ਹੋ ਤੁਸੀਂ
ਸਾਡੇ ਲੋਕ ਕਦੀ ਵੀ ਪੋਲੀਟੀਸ਼ੀਅਨ ਚੁਣਨ ਲੱਗੇ ਦੇਖਣਗੇ ਜਾਂ ਤਾਂ ਉਹ ਕਿਸੇ ਵਧੀਆ ਫਿਲਮ ਦਾ ਹੀਰੋ ਹੀਰੋਇਨ ਹੋਵੇ, ਜਾਂ ਉਹ ਫਿਰ ਵਧੀਆ ਕਾਮੇਡੀ ਕਰ ਸਕਦਾ ਹੋਵੇ, ਜਾਂ ਵਧੀਆ ਸਿੰਗਰ ਹੋਵੇ। ਇਹ ਚੀਜ਼ਾਂ ਦੇ ਨਾਲ ਦੇਸ਼ ਨਹੀਂ ਚੱਲਦੇ। ਦੇਸ਼ ਚਲਾਉਣ ਲਈ ਸਿਆਸਤਦਾਨ ਚਾਹੀਦੇ ਆ ਅਤੇ ਇਮਾਨਦਾਰ ਸਿਆਸਤਦਾਨ ਚਾਹੀਦੇ ਆ, ਜਿਨ੍ਹਾਂ ਨੂੰ ਪਬਲਿਕ ਜਿਹੜੀ ਆ ਉਹ ਮੁੜ ਕੇ ਹਰ ਮੁਕਾਮ ਦੇ ਉੱਪਰ ਉਹਨਾਂ ਨੂੰ ਜਵਾਬਦੇਹ ਬਣਾ ਸਕਦੀ ਹੋਵੇ ਕਿ ਇਹ ਚੀਜ਼ ਕਿਵੇਂ, ਇਹ ਚੀਜ਼ ਕਿਵੇਂ।
ਜੀ?
ਉੱਥੇ ਹੁਣ ਤੁਸੀਂ ਪੰਜਾਹ ਡਾਲਰ ਦਾ ਜਿਹੜਾ ਇੱਕ ਵੀ ਪੰਜਾਹ ਡਾਲਰ ਦੀ ਚੋਰੀ ਵੀ ਜਿਹੜੀ ਹੈ ਇੱਕ ਐਮ ਪੀ ਨਹੀਂ ਕਰ ਸਕਦਾ, ਹੈ ਨਾ। ਇੱਥੇ ਸਾਡੇ ਇਹ ਹੈਗੇ ਆ ਕਿ ਐਮ ਪੀ ਨੂੰ ਤਾਂ ਛੱਡੋ, ਜਿਹੜੇ ਸਾਡੇ ਛੋਟੇ ਛੋਟੇ ਗਾਂਹ ਜਿਹੜੇ ਰੱਖੇ ਹੋਏ ਆ, ਜਿਹੜੇ ਸਾਡੇ ਨਾਵਾਂ ਦੇ ਉੱਪਰ ਜਿਹੜੇ ਉਹਨਾਂ ਦੇ ਉੱਪਰ ਜਿਹੜੇ ਉਹਨਾਂ ਨੂੰ ਜਾਣਦੇ ਵੀ ਆ, ਉਹ ਫੋਟੋ ਦਿਖਾ ਕੇ ਜਿਹੜੇ ਆ ਉਹ ਉਹੀ ਕਈ ਕਈ ਹਜ਼ਾਰ ਜਿਹੜੇ ਆ ਉਹ ਰਿਸ਼ਵਤਾਂ ਲੈ ਜਾਂਦੇ ਆ।
ਨਹੀਂ ਨਹੀਂ, ਬਿਲਕੁਲ
ਉਹਦਾ ਕਾਰਨ ਜਿਹੜਾ ਸਭ ਤੋਂ ਵੱਡੀ ਇਹ ਆ ਕਿ ਅਸੀਂ ਆਪਣੀ ਸੋਚ ਜਿਹੜੀ ਹੈ ਨਾ ਇੰਡੀਪੈਂਡੈਂਟ ਹੋਣ ਦੀ ਉਹ ਗਵਾ ਚੁੱਕੇ ਆ। ਇਹਨਾਂ ਦੇਸ਼ਾਂ ਦੇ ਵਿੱਚ ਜਦੋਂ ਅਸੀਂ ਨਿਊਜ਼ੀਲੈਂਡ 'ਚ ਗਏ ਤਾਂ ਅਸੀਂ ਜਾ ਕੇ ਦੇਖਿਆ ਕਿ ਜਿਹੜੇ ਮੂਲ ਵਾਸੀ ਸੀ ਉਹ ਜਿਹੜੇ ਉਹਨਾਂ ਦੇਸ਼ਾਂ ਦੇ ਵਿੱਚ ਰਹਿਣ ਵਾਲੇ, ਉਹਨਾਂ ਨਾਲ ਸਾਰਾ ਕੁਛ ਹੋਇਆ ਪਹਿਲਾਂ ਉੱਥੇ ਕਿ ਉਹਨਾਂ ਨੂੰ ਫ੍ਰੀ ਡੋਲਾਂ ਲੱਗੀਆਂ, ਜਿਹਨੂੰ ਆਪਾਂ ਕਹਿੰਦੇ ਕਿ ਪੈਨਸ਼ਨਾਂ, ਕਿ ਤੁਹਾਨੂੰ ਕੰਮ ਕਰਨ ਦੀ ਕੀ ਲੋੜ, ਤੁਹਾਡੇ ਕੰਟਰੀ ਆ, ਤੁਸੀਂ ਬਹਿ ਕੇ ਖਾਓ। ਉਹਨਾਂ ਨੂੰ ਇੰਨੇ ਨਿਕੰਮੇ ਬਣਾ ਤਾ ਕਿ ਉਹ ਸਰਕਾਰਾਂ 'ਤੇ ਨਿਰਭਰ ਹੋ ਗਏ।
ਹਾਂਜੀ
ਉਹਨਾਂ ਨੇ ਫਿਰ ਦੂਜੀਆਂ ਕੌਮਾਂ ਲਿਜਾ ਲਿਜਾ ਕੇ ਕੰਮ ਕਰਵਾ ਕੇ ਉਹਨਾਂ ਨੂੰ ਜਿਹੜਾ ਉਹ 'ਚੋਂ ਅੱਗੇ ਲੰਘਾ ਦਿੱਤਾ, ਉਹ ਵਿਚਾਰੇ ਉੱਥੇ ਦੀ ਉੱਥੇ। ਤੇ ਅੱਜ ਜਦੋਂ ਉਹਨਾਂ ਦੇ ਉਹ ਕੰਮ ਬੰਦ ਹੁੰਦੇ ਆ, ਉਹਨਾਂ ਨੂੰ ਪੈਨਸ਼ਨਾਂ ਬੰਦ ਹੁੰਦੀਆਂ, ਉਹਨਾਂ ਨੂੰ ਕੰਮ ਦੇ ਉਹ ਬੇਕਾਰ ਹੋ ਗਏ, ਕੰਮ ਉਹ ਕਰ ਨਹੀਂ ਸਕਦੇ ਹੁਣ, ਕਿਉਂਕਿ ਉਹਨਾਂ ਨੂੰ ਸਰਕਾਰ ਨੇ ਨਿਕੰਮੇ ਕਰ ਦਿੱਤਾ।
ਹਾਂਜੀ ਹਾਂਜੀ
ਅਤੇ ਅੱਜ ਉਹੀ ਹਾਲਤ ਸਾਡੇ ਆ, ਸਾਨੂੰ ਬਿਜਲੀ ਫ੍ਰੀ ਦੇ ਕੇ, ਸਾਨੂੰ ਆਟਾ ਪਾਣੀ ਦਾਲਾਂ ਦੇ ਉੱਪਰ ਲਿਆਣ ਕੇ, ਬਸ ਸਾਡੀ ਸੋਚ ਉਨੀ ਕੁ ਬਣਾ ਦਿੱਤੀ ਆ ਪੰਜਾਬ ਦੇ ਵਿੱਚ, ਅਸੀਂ ਸਿਆਸਤਦਾਨ ਚੁਣ ਹੀ ਨਾ ਸਕੀਏ ਕਿ ਸਿਆਸਤਦਾਨ ਲੈਣਾ ਕਿਹੜਾ, ਕਿਹੜਾ ਸਿਆਸਤਦਾਨ ਪੰਜਾਬ ਦੇ, ਭਾਰਤ ਦੇ, ਇੰਡੀਆ ਦੇ ਭਲੇ ਦੀ ਗੱਲ ਜਿਹੜੀ ਆ ਉਹ ਕਰ ਸਕਦਾ।
ਹਾਂਜੀ,
ਅਤੇ ਆਉਣ ਵਾਲੇ ਸਾਡਾ ਸੌ ਸਾਲ ਦਾ ਫਿਊਚਰ ਕੀ, ਸਾਡਾ ਵੀਹ ਸਾਲ ਦਾ ਫਿਊਚਰ ਕੀ ਇਸ ਦੇਸ਼ ਦਾ, ਇੱਥੇ ਲੋਕ ਸੋਚਣੋਂ ਹੀ ਹਟ ਗਏ ਇਹਨਾਂ ਚੀਜ਼ਾਂ ਤੋਂ।
ਬਿਲਕੁਲ ਜੀ, ਬਿਲਕੁਲ ਜੀ। ਹਰ ਇੱਕ ਜੇ ਆਪਾਂ ਜਿਵੇਂ ਆਪਾਂ ਨਸ਼ੇ ਦੀ ਗੱਲ ਤੁਸੀਂ ਕੀਤੀ ਸੀ ਭਾਜੀ, ਜਾਂ ਆਪਾਂ ਬਿਮਾਰੀ ਦੀ ਗੱਲ ਕਰ ਲਈਏ ਹਨਾ, ਇਹ ਇਹ ਦਿਨੋਂ ਦਿਨ ਵਧਣਾ ਹੈ, ਕਿਉਂਕਿ ਅਸੀਂ ਨਾ ਸਰਕਾਰਾਂ, ਪਰ ਅਸੀਂ ਖੁਦ ਵੀ ਇਹਨਾਂ ਜਿਹੜਾ ਜਿਵੇਂ ਤੁਸੀਂ ਕਿਹਾ ਸੀਗਾ ਵੀ ਹਰ ਕਿਸੇ ਨੂੰ ਦੂਜੇ ਨੂੰ ਦੋਸ਼ ਦੇਣਾ ਮਾੜੀ ਗੱਲ ਹੈ, ਪਰ ਅਸੀਂ ਵੀ ਕਿਤੇ ਨਾ ਕਿਤੇ ਹੁਣ ਹਰ ਥਾਂ ਤੇ ਰੱਬ ਦਾ ਕਸੂਰ ਕੱਢਦੇ ਹਾਂ, ਪਰ ਉਹ ਬਿਮਾਰੀਆਂ ਸਹੇੜਨ ਵਾਲੇ ਅਸੀਂ ਖੁਦ ਹਾਂ।
ਹਾਂਜੀ ਹਾਂਜੀ, ਖੁਦ। ਬਿਲਕੁਲ ਜੀ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਉਹੀ ਮੈਂ ਸਭ ਤੋਂ ਜ਼ਿਆਦਾ ਇਲਜ਼ਾਮ ਜਿਹੜਾ ਸਾਡੇ ਆਪਣਿਆਂ ਨੂੰ ਹੀ ਦੇਵਾਂਗਾ ਕਿ ਵੀ ਤੁਸੀਂ ਜਿਹੜਾ ਆਪਣਾ ਫਿਊਚਰ, ਜਿਹੜਾ ਆਪਣੇ ਬੱਚਿਆਂ ਦਾ ਫਿਊਚਰ ਜਿਹੜਾ ਉਹ ਤਬਾਹ ਕਰੀ ਜਾ ਰਹੇ ਹੋ।
ਹਾਂਜੀ
ਤੁਹਾਨੂੰ ਜਿਹੋ ਜਿਹਾ ਗੁੜ ਦੇ ਵਿੱਚ ਜ਼ਹਿਰ ਲਾ ਕੇ ਦਿੱਤਾ ਸੀ, ਤੁਸੀਂ ਇੰਨੇ ਚਾਅ ਦੇ ਨਾਲ ਖਾਣਾ ਸ਼ੁਰੂ ਕੀਤਾ।
ਹਾਂਜੀ,
ਜਿਸ ਵੇਲੇ ਪੰਜਾਬ ਦੇ ਵਿੱਚ ਸਾਡੇ ਜਦੋਂ ਇੱਕ ਦੌਰ ਇਹੋ ਜਿਹਾ ਆਇਆ ਕਿ ਜਿਸ ਟਾਈਮ ਦੇ ਉੱਪਰ ਸਾਡੀ ਸਿੱਖ ਨੌਜਵਾਨੀ ਦੀ ਨਸਲਕੁਸ਼ੀ ਹੋ ਗਈ, ਉਹ ਤੋਂ ਬਾਅਦ ਦੇ ਵਿੱਚ ਜਦੋਂ ਫਿਰ ਅਖਾੜੇ ਲੱਗਣੇ ਸ਼ੁਰੂ ਹੋਏ ਤਾਂ ਉਦੋਂ ਸਾਰਿਆਂ ਨੂੰ ਪਤਾ ਸੀ ਸਾਡਾ ਫਿਊਚਰ ਕਿੱਧਰ ਨੂੰ ਜਾਊਗਾ।
ਕਿੱਧਰ ਨੂੰ ਜਾਓ?
ਪਰ ਅਸੀਂ ਉਹਦੇ ਅੱਜ ਜੇ ਦੇਖੀਏ, ਅੱਜ ਸਾਡੀਆਂ ਘਰਾਂ ਦੇ ਵਿੱਚ ਜਦੋਂ ਆਣ ਕੇ ਦੇਖਦੇ ਹਾਂ ਤੇ ਕਿ ਗੁਰੂ ਘਰਾਂ ਤੋਂ ਸੱਦੇ ਹੋਏ ਜਥੇ ਵਿਆਹਾਂ ਸ਼ਾਦੀਆਂ ਦੇ ਵਿੱਚ ਉਹਨਾਂ ਨੂੰ ਪੰਤਾਲੀ ਸੌ ਰੁਪਈਆ ਦਿੱਤਾ ਜਾਂਦਾ ਤੇ ਇੱਕ ਖੁਸਰੇ ਨੂੰ ਜਿਹੜਾ ਗਿਆਰਾਂ ਹਜ਼ਾਰ ਦਿੱਤਾ ਜਾਂਦਾ। ਅਸੀਂ ਉਹੋ ਜਿਹੀ ਆਊਟਪੁੱਟ ਭਾਲਾਂਗੇ ਜਿਹੋ ਜਿਹਾ ਅਸੀਂ ਉਹਦੇ 'ਤੇ ਇਨਵੈਸਟ ਕਰਾਂਗੇ। ਸੋ ਬੜਾ ਮੰਦਾ ਹਾਲ ਹੈ ਜੀ, ਬੜਾ ਦੁੱਖ ਹੋ ਰਿਹਾ। ਇਹ ਗੁਰੂ ਪੀਰਾਂ ਦੀ ਧਰਤੀ ਆ ਔਰ ਇੱਥੇ ਪੋਲੀਟੀਸ਼ੀਅਨ ਵੀ ਤੁਹਾਡੇ ਨਾਲ ਡਰਾਮਾ ਕਰ ਰਹੇ ਆ, ਤੁਹਾਡੇ ਨਾਲ ਕਮੇਡੀਅਨ ਆ ਤੁਹਾਨੂੰ ਕਰ ਰਿਹਾ। ਤੁਸੀਂ ਬੜੇ ਖੁਸ਼ ਹੁੰਦੇ ਹੋ ਕਿ ਇਹ ਬੰਦਾ ਸਾਡੇ ਲਈ, ਕੋਈ ਤੁਹਾਡੇ ਲਈ ਸੀਰੀਅਸ ਨਹੀਂ, ਕਿਉਂਕਿ ਤੁਸੀਂ ਆਪ ਹੀ ਸੀਰੀਅਸ ਨਹੀਂ ਗੇ।
ਬਿਲਕੁਲ ਜੀ, ਬਿਲਕੁਲ ਜੀ। ਜਿੰਨਾ ਚਿਰ ਅਸੀਂ ਆਪਣੇ ਆਪ ਨਹੀਂ ਅਵੇਅਰ ਹੁੰਦੇ ਨਾ, ਓਨਾ ਚਿਰ ਕੁਝ ਨਹੀਂ ਹੋ ਸਕਦਾ ਜੀ।
ਹਾਂਜੀ ਬਿਲਕੁਲ।
ਸੋ ਆਪਾਂ ਥੋੜਾ ਕਬੱਡੀ ਬਾਰੇ ਗੱਲ ਕਰ ਲਈਏ ਨਾ, ਜਿਵੇਂ ਉਧਰ ਤੁਸੀਂ ਦੋ ਮੇਰੇ ਖਿਆਲ ਵੀ ਹੁੰਦੇ ਆ ਟੂਰਨਾਮੈਂਟ ਨਾ ਜੀ, ਦੋ ਲੜੀਆਂ, ਇੱਕ ਮੇਰੇ ਖਿਆਲ ਹੁਣ ਮਾਰਚ 'ਚ।
ਹਾਂਜੀ, ਮਾਰਚ ਤੇ ਅਕਤੂਬਰ ਦੇ ਵਿੱਚ ਦੋ ਵਾਰ ਉੱਥੇ ਆਮ ਤੌਰ ਤੇ ਨਿਊਜ਼ੀਲੈਂਡ ਦੇ ਵਿੱਚ ਕਬੱਡੀ ਦੇ ਟੂਰਨਾਮੈਂਟ ਹੁੰਦੇ ਆ ਜੀ। ਮੈਂ ਕੋਈ ਕਬੱਡੀ ਦਾ ਨਾ ਤਾਂ ਪ੍ਰੇਮੀ ਤੇ ਨਾ ਮੈਨੂੰ ਕਬੱਡੀ ਬਾਰੇ ਬਹੁਤੀ ਜਾਣਕਾਰੀ ਆ, ਪਰ ਇੱਕ ਗੱਲ ਇਹ ਆ ਕਿ ਇੱਕ ਕਮਿਊਨਿਟੀ ਲੀਡਰਸ਼ਿਪ ਦੇ ਵਿੱਚ ਹੋਣ ਦੇ ਨਾਤੇ ਸਾਡੇ ਕਈ ਫਰਜ਼ ਹੁੰਦੇ ਆ, ਜਿਹਦੇ ਵਿੱਚ ਅਸੀਂ ਇਹ ਚਾਹੁੰਦੇ ਆ ਕਿ ਸਾਡੀ ਜਿਹੜੀ ਆਉਣ ਵਾਲੀ ਯੂਥ ਜਾਂ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹ ਆਪਣੇ ਵਿਰਸੇ ਨਾਲ ਜੁੜੀ ਰਹੇ।
ਹਾਂਜੀ
ਤੇ ਆਪਣੇ ਵਿਰਸੇ ਨਾਲ ਜੁੜਨ ਲਈ ਖਾਸ ਤੌਰ ਦੇ ਉੱਪਰ ਜਿਹੜੇ ਸਾਡੇ ਪਿੰਡਾਂ ਵਿੱਚ ਛਿੰਝਾਂ ਤੇ ਪਿੰਡਾਂ ਦੇ ਵਿੱਚ ਜਿਹੜੇ ਕਬੱਡੀ ਦੇ ਜਿਹੜੇ ਹੀ ਇਹ ਇਹਨੂੰ ਪਾਸੇ ਛੱਡ ਦੇਵਾਂਗੇ ਤਾਂ ਅਸੀਂ ਆਪਣੀ ਉਸ ਇੱਕ ਜਿਹੜੀ ਕਮਿਊਨਿਟੀ ਦੇ ਵਿੱਚ ਸਾਡੇ ਜਿਹੜੇ ਜੰਮ ਰਹੇ ਉੱਥੋਂ ਦੇ ਬੱਚੇ, ਉਹਨਾਂ ਨੂੰ ਆਪਣੇ ਇਸ ਚੀਜ਼ ਤੋਂ ਜਿਹੜੀਆਂ ਸਾਡੀਆਂ ਬੈਕ ਦੀਆਂ ਇਸ ਕੰਟਰੀ ਦੀਆਂ ਸਾਂਝਾਂ ਉਹ ਤੋਂ ਹੀ ਦੂਰ ਕਰ ਦੇਵਾਂਗੇ ਤੇ ਅਸਲੀ ਅਸਲੀ ਜਿਹੜਾ ਸਾਡਾ ਸੱਭਿਆਚਾਰ, ਸਾਡਾ ਅਸਲੀ ਸਪੋਰਟਸ, ਅਸਲੀ ਕਲਚਰ ਜਿਹੜਾ ਉਹ ਤੋਂ ਹੀ ਦੂਰ ਕਰ ਦੇਵਾਂਗੇ।
ਹਾਂਜੀ, ਅਸਲੀ ਕਲਚਰ ਸੱਭਿਆਚਾਰ ਹੈ ਜਿਹੜਾ ਜੀ। ਹਾਂਜੀ
ਸੋ ਇਸ ਕਰਕੇ ਕੋਸ਼ਿਸ਼ ਜ਼ਰੂਰ ਕੀਤੀ ਹੈ ਕਿ ਸਾਥ ਦਈਏ।
ਹਾਂਜੀ
ਸੋ ਜਦੋਂ ਜੇ ਉਹਨਾਂ ਨੇ ਕਿਸੇ ਵੀ ਕਾਰਜ ਦੇ ਵਿੱਚ ਸ਼ੁਰੂਆਤ ਕੀਤੀ ਤਾਂ ਰੱਜ ਕੇ ਸਾਥ ਦਿੱਤਾ। ਔਰ ਸਭ ਤੋਂ ਪਹਿਲੀ ਵਾਰ ਮੈਂ ਹੀ ਦੋ ਹਜ਼ਾਰ ਦੇ ਇੱਕ ਦੇ ਵਿੱਚ ਜਿਹੜੀ ਆ ਉਹ ਇੰਟਰਨੈਸ਼ਨਲ ਪਲੇਅਰ ਜਿਹੜੇ ਸੀ ਉਸ ਕੰਟਰੀ ਦੇ ਵਿੱਚ ਸੱਦ ਕੇ ਤੇ ਕੋਸ਼ਿਸ਼ ਕੀਤੀ ਸੀ ਕਿ ਜਿੱਥੇ ਪਲੇਅਰਾਂ ਨੂੰ ਐਕਨੋਲਜ ਹੋਊਗਾ, ਐਕਨੋਲਜਮੈਂਟ ਮਿਲੂਗੀ, ਉਹਨਾਂ ਨੂੰ ਰਿਕੋਗਨਾਈਜੇਸ਼ਨ ਮਿਲੂਗੀ, ਉੱਥੇ ਨਾਲ ਦੀ ਨਾਲ ਸਾਡੇ ਵੀ ਉੱਥੇ ਲੋਕਾਂ ਵਿੱਚ ਉਤਸ਼ਾਹ ਆਵੇਗਾ ਕਿ ਅਸੀਂ ਇਹਨੂੰ ਗੇਮਾਂ ਖੇਡੀਏ, ਕਿਉਂਕਿ ਬਹੁਤ ਘੱਟ ਸੀ ਉਸ ਟਾਈਮ 'ਤੇ ਉੱਪਰ ਖੇਡਣ ਵਾਲੇ। ਹੁਣ ਜਿਹੜੀ ਆ ਜੀ, ਹੁਣ ਬਹੁਤ ਕਾਫੀ ਸਪੋਰਟਸ ਕਲੱਬਾਂ ਹੈਗੀਆਂ, ਪਰ ਪਿਛਲੇ ਦੋ ਹਜ਼ਾਰ ਪੰਜ ਤੋਂ ਲੈ ਕੇ ਤੇ ਹੁਣ ਤੱਕ ਜਿਹੜਾ ਐ ਤਕਰੀਬਨ ਵੀਹ ਸਾਲ ਦਾ ਟਾਈਮ ਚੱਲਿਆ, ਸੁਪਰੀਮ ਸਿੱਖ ਸੋਸਾਇਟੀ ਵੱਲੋਂ ਅਸੀਂ ਤਕਰੀਬਨ ਜਿਹੜਾ ਆ ਜਿੱਦਾਂ ਕਹਿ ਲਈਏ ਵੀ ਹੁਣ ਸੌ ਤੋਂ ਨਹੀਂ ਹਜ਼ਾਰਾਂ ਦੇ ਢੰਗ ਨਾਲ ਉਹ ਜਿਹੜੇ ਖਿਡਾਰੀ ਜਿਹੜੇ ਖਿਡਾਰੀ ਚਾਹੇ ਉਹ ਗੁਲਜ਼ਾਰੀ ਆ, ਚਾਹੇ ਜਿਹੜੇ ਟੌਪ ਦੇ ਖਿਡਾਰੀ ਆ, ਪਾਲਾ ਜਲਾਲਪੁਰੀਆ ਹੋਇਆ, ਇਹ ਮੰਗੀ ਹੋਇਆ, ਇਹ ਸਾਰੇ ਉਹ ਆ ਜਿਹੜੇ ਨਿਊਜ਼ੀਲੈਂਡ ਦੀ ਧਰਤੀ ਤੋਂ ਤਿਆਰ ਹੋਏ ਹੋਏ ਆ।
ਜੀ ਜੀ
ਇਹਨਾਂ ਨੂੰ ਪਹਿਲੀ ਵਾਰ ਮੌਕਾ ਮਿਲਿਆ। ਮੱਖਣ ਅਲੀ ਆ ਹੁਣ ਜਿੱਦਾਂ ਕਮੈਂਟੇਟਰ ਜੀ ਹੈ ਨਾ, ਪਹਿਲੀ ਵਾਰ ਉਹ ਨਿਊਜ਼ੀਲੈਂਡ ਜਾ ਕੇ ਬੋਲਦੇ ਆ, ਜਿੱਥੋਂ ਉਹਨਾਂ ਨੂੰ ਫਿਰ ਇੰਟਰਨੈਸ਼ਨਲ ਰਿਕੋਗਨਾਈਜੇਸ਼ਨ ਮਿਲਦੀ ਹੈ।
ਹਾਂਜੀ ਜੀ ਹਾਂਜੀ
ਤੇ ਅਸੀਂ ਕੋਈ ਅਹਿਸਾਨ ਨਹੀਂ ਕੀਤਾ ਕਿਸੇ ਉੱਪਰ। ਅਸੀਂ ਤਾਂ ਇਹ ਕਵਾਂਗੇ ਕਿ ਸਾਡਾ ਇੱਕ ਉਪਰਾਲਾ ਸੀ ਤੇ ਉਸ ਗੇਮ ਨੂੰ ਐਕਨੋਲਜਮੈਂਟ ਮਿਲੀ ਤੇ ਉਹਨਾਂ ਨੂੰ ਪਲੇਅਰਾਂ ਨੂੰ, ਉਹਨਾਂ ਕਮੈਂਟੇਟਰਾਂ ਨੂੰ ਰਿਕੋਗਨਾਈਜੇਸ਼ਨ ਮਿਲੀ ਜਿਹੜੇ ਡਿਜ਼ਰਵ ਕਰਦੇ ਸੀ ਕਿ ਉਹਨਾਂ ਕੋਲ ਇੱਕ ਗੇਮ ਹੈਗੀ, ਉਹਨਾਂ ਨੂੰ ਕੋਈ ਦੇਖਣ ਦਾ, ਜਿੱਦਾਂ ਦਿਖਾਉਣ ਦਾ ਜਿਹੜਾ ਉਹਨਾਂ ਨੂੰ ਇੱਕ ਵਾਰ ਮੌਕਾ, ਹਾਂਜੀ, ਪਲੇਟਫਾਰਮ ਮਿਲੇ ਜਿੱਥੇ ਉਹ ਇਹਨੂੰ ਆਪਣਾ ਪ੍ਰਦਰਸ਼ਨ ਜਿਹੜਾ ਉਹ ਕਰ ਸਕਦੇ ਹੋਣ।
ਕੋਈ ਪਲੇਟਫਾਰਮ ਨਹੀਂ ਮਿਲਿਆ ਜੀ। ਹਾਂਜੀ
ਸੋ ਇਸ ਕਰਕੇ ਲੱਗੇ ਹੋਏ ਆ ਜੀ। ਕੋਸ਼ਿਸ਼ ਇਹ ਆ ਕਿ ਪਿੰਡਾਂ ਦੇ ਵਿੱਚੋਂ ਉਹ ਨੌਜਵਾਨ ਲੈ ਕੇ ਜਾਈਏ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਜਾਂ ਜਿਨ੍ਹਾਂ ਦੀ ਕੋਈ ਸਪੋਰਟ ਨਹੀਂ।
ਜੀ ਜੀ
ਮੇਰੇ ਕੋਲ ਇੱਕ ਐਗਜ਼ਾਮਪਲ ਦੇ ਤੌਰ 'ਤੇ ਕਿ ਇੱਕ ਯੂਥ ਜਾਂਦਾ, ਉਹ ਮੇਰੇ ਕੋਲ ਇੱਕ ਚਿੱਠੀ ਲੈ ਕੇ ਜਾਂਦਾ ਕਿ ਵੀ ਮੈਂ ਆ ਫਲਾਨੇ ਨੇਤਾ ਦੀ ਚਿੱਠੀ ਲਿਖਾ ਕੇ ਲਿਆ ਤੇ ਇਹਨੂੰ ਤਿੰਨ ਹਫ਼ਤੇ ਲਈ ਇੱਥੇ ਗੁਰਦੁਆਰਾ ਸਾਹਿਬ ਜਿਹੜੀ ਅਕਮੋਡੇਸ਼ਨ ਦਿੱਤੀ ਜਾਵੇ।
ਜੀ
ਤੇ ਮੈਂ ਉਹ ਚਿੱਠੀ ਪੜ੍ਹ ਕੇ ਕਿਹਾ ਕਿ ਹੁਣ ਤੂੰ ਇੱਕ ਦਿਨ ਵੀ ਨਹੀਂ ਰਹਿ ਸਕਦਾ, ਜੇ ਤੂੰ ਸਿੱਧਾ ਇੱਕ ਸਿੱਖ ਹੋਣ ਦੇ ਨਾਤੇ ਹੀ ਆਉਂਦਾ ਜਾਂ ਇੱਕ ਪੰਜਾਬੀ ਹੋਣ ਦੇ ਨਾਤੇ ਹੀ ਆਉਂਦਾ, ਤੇ ਤੂੰ ਆਣ ਕੇ ਕਹਿੰਦਾ ਆ ਮੈਨੂੰ ਇੱਥੇ ਚਾਹੀਦੀ ਆ ਤੇ ਗੁਰੂ ਘਰ ਹਰ ਇੱਕ ਲਈ ਆ, ਅਸੀਂ ਅਸੀਂ ਤੇਰੇ ਲਈ ਸ਼ਾਇਦ ਗਾਂਹ ਹੋ ਕੇ ਵੀ ਹੋਰ ਵੀ ਹੈਲਪ ਕਰਦੇ, ਹਨਾ।
ਹਾਂਜੀ ਹਾਂਜੀ,
ਪਰ ਤੁਸੀਂ ਜਿਹੜਾ ਉਹ ਸਿਸਟਮ ਲੈ ਕੇ ਇੱਥੇ ਆਉਣਾ ਚਾਹੁੰਦੇ ਹੋ ਜਿਹੜੇ ਸਿਸਟਮ ਨੂੰ ਅਸੀਂ ਨਫ਼ਰਤ ਕਰਦੇ ਹਾਂ, ਹਨਾ, ਅਸੀਂ ਅਸੀਂ ਉਸ ਚੀਜ਼ ਦੇ ਵਿੱਚ ਨਹੀਂ ਪੈਣਾ ਚਾਹੁੰਦੇ ਜੀ।
ਨਫ਼ਰਤ ਕਰਦੇ ਹਾਂ, ਬਿਲਕੁਲ ਜੀ, ਜੀ ਬਿਲਕੁਲ ਬਿਲਕੁਲ।
ਹਾਂਜੀ
ਤੁਸੀਂ ਸਰ ਸਾਹਮਣੇ ਵਾਲਾ ਦੇਖਣਾ ਵੀ ਇਹ ਡਿਜ਼ਰਵ ਕਰਦਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਬਿਲਕੁਲ ਬਿਲਕੁਲ। ਅੱਛਾ ਬਾਈ, ਜਿਵੇਂ ਤੁਸੀਂ ਪਹਿਲੀ ਵਾਰੀ ਜਦੋਂ ਦੋ ਹਜ਼ਾਰ ਇੱਕ ਦੇ ਵਿੱਚ ਕਹਿ ਰਹੇ ਹੋ ਨਾ ਟੀਮ ਬਣਾਈ ਸੀ ਪਲੇਅਰ, ਕਿਹੜੇ ਕਿਹੜੇ ਗਏ ਸੀ ਉਦੋਂ ਪਹਿਲੀ ਵਾਰੀ?
ਉਦੋਂ ਜੀ ਤਕਰੀਬਨ ਬੱਤੀ ਪਲੇਅਰ ਜਿਹੜੇ ਆ ਉਹ ਸਾਡੇ ਕੋਲ ਪਹਿਲੀ ਵਾਰ ਉਹ ਉਸ ਟਾਈਮ 'ਤੇ ਜਦੋਂ ਜਾਂਦੇ ਆ, ਉਹਨਾਂ ਵਿੱਚ ਬਹੁਤੇ ਪਲੇਅਰ ਜਿਹੜੇ ਜਿਨ੍ਹਾਂ ਨੂੰ ਮੈਂ ਐਜ਼ ਏ ਜਾਣਦਾ, ਰਾਜੂ ਸੀ ਖੋਜੇ ਵਾਲੀ ਤੋਂ ਹੋ ਗਿਆ, ਸ਼ੁਰਲੀ ਸੀ ਮੁੰਡਾ ਇੱਕ ਸਾਡੇ ਕੋਲ ਚਮਿਆਰੇ ਤੋਂ, ਹਾਂਜੀ, ਅਤੇ ਤੁੰਨਾ ਸੀ, ਹੋਰ ਬਹੁਤ ਜਿੱਦਾਂ ਇੱਦਾਂ ਦੇ ਪਲੇਅਰ ਜਿਹੜੇ ਉਸ ਟਾਈਮ ਦੇ ਸਾਡੇ ਕੋਲ ਗਏ ਹੋਏ ਆ, ਖਾਸ ਤੌਰ 'ਤੇ ਬਿੰਦਰ ਸੈਦੋਵਾਲ ਹੋ ਗਿਆ, ਕੁਲਵਿੰਦਰ ਮੱਲੀ ਹੋ ਗਿਆ।
ਹਾਂਜੀ, ਸ਼ੀਰਾਂ ਵਾਲਾ। ਅੱਛਾ ਜੀ। ਹਾਂਜੀ
ਇਹ ਉਹ ਤੋਂ ਬਾਅਦ 'ਚ ਫਿਰ ਇਹ ਕੋਚ ਬਣ ਗਏ, ਫਿਰ ਹਰ ਟਾਈਮ ਜਿੱਦਾਂ ਇਹ ਟੀਮਾਂ ਫਿਰ ਲੈ ਕੇ ਜਾਂਦੇ ਰਹੇ ਸਾਡੇ ਕੋਲ।
ਜੀ।
ਅਤੇ ਪਤਾ ਨਹੀਂ ਕਿੰਨੇ ਕੁ, ਮੈਨੂੰ ਤਾਂ ਜਿੱਦਾਂ ਇੱਦਾਂ ਨਾਮ ਹੀ ਨਹੀਂ ਯਾਦ, ਕਿਉਂਕਿ ਮੈਨੂੰ ਕਈ ਵਾਰ ਆਪ ਜਦੋਂ ਆਣ ਕੇ ਕੋਈ ਦੱਸਦਾ ਭਾਜੀ ਆਹ ਤੁਸੀਂ ਸਾਡਾ ਉਦੋਂ ਕੰਮ ਕੀਤਾ, ਮੈਂ ਕਹਿੰਦਾ ਸੀ ਵੀ ਜਦੋਂ ਕਿਸੇ ਦਾ ਕੰਮ ਹੋ ਜਾਂਦਾ ਸ਼ੁਕਰਾਨਾ ਪਰਮਾਤਮਾ ਦਾ, ਜੇ ਨਾ ਹੋਇਆ ਤਾਂ ਗਾਲਾਂ ਨਾ ਕੱਢਿਓ।
ਨਹੀਂ ਨਹੀਂ,
ਸਾਡਾ ਕੰਮ ਤਾਂ ਸਿਰਫ ਕੋਸ਼ਿਸ਼ ਆ ਕਿ ਅਸੀਂ ਕਰੀਏ ਤੇ ਭੁੱਲ ਜਾਈਏ, ਕਿਉਂਕਿ ਜਿਹੜਾ ਬੰਦਾ ਜਣਾਉਂਦਾ ਰਵੇ ਮੈਂ ਆਹ ਕੀਤਾ ਮੈਂ ਆਹ ਕੀਤਾ, ਉਹ ਜਿਹੜਾ ਹਮੇਸ਼ਾ ਧੋਖਾ ਖਾਂਦਾ।
ਬਿਲਕੁਲ
ਅਤੇ ਸਾਡੇ 'ਚ ਇਹੋ ਜਿਹੀ ਕੋਈ ਇਹੋ ਜਿਹੀ ਨਹੀਂ, ਅਸੀਂ ਤਾਂ ਕਹਿੰਦੇ ਹਾਂ ਵੀ ਪਰਮਾਤਮਾ ਕਰਵਾ ਰਿਹਾ, ਅਸੀਂ ਤਾਂ ਇੱਕ ਉਹਦੇ ਨਚਾਉਣ ਵਾਲੇ ਹਾਂ ਤਾਂ ਸਾਨੂੰ ਨਚਾਈ ਜਾਂਦਾ ਜੀ।
ਬਿਲਕੁਲ ਜੀ। ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ
ਸੋ ਜਾਂਦੇ ਜਾਂਦੇ ਛੋਟਾ ਸਵਾਲ ਇੱਕ ਹੋਰ ਹੈ ਜੀ ਕਿ ਇੱਧਰ ਆਪਣੇ ਗੱਲ ਕਰ ਲਈਏ ਆਪਾਂ ਪੰਜਾਬ ਦੇ ਵਿੱਚ ਜਿਵੇਂ ਸਮਾਜ ਸੇਵਾ ਦੇ ਕੰਮ ਜਿਵੇਂ ਤੁਸੀਂ ਪਹਿਲਾਂ ਵੀ ਕੀਤੇ ਵੀ ਸਿਰਫ ਲੋੜਵੰਦਾਂ ਦੀ ਮਦਦ ਕਰਨਾ, ਕੋਈ ਉਹ ਵੀ ਇਸ ਤਰ੍ਹਾਂ ਦਾ ਸਿਸਟਮ ਚੱਲਦਾ ਜੀ ਆਪਣੇ?
ਬਿਲਕੁਲ ਜੀ। ਉੱਥੋਂ ਦੀਆਂ ਸੰਸਥਾਵਾਂ ਸਾਂਝੇ ਤੌਰ 'ਤੇ ਵੀ ਬਹੁਤ ਉਪਰਾਲੇ ਕਰਦੀਆਂ ਅਤੇ ਉੱਦਾਂ ਵੀ ਜਦੋਂ ਕੋਈ ਸਾਨੂੰ ਇੱਦਾਂ ਲੱਗਦਾ ਵਾ ਵੀ ਇਹ ਕੇਸ ਸਾਡੇ ਲਈ ਇੰਪੋਰਟੈਂਟ ਹੈ, ਜਿਵੇਂ ਕਿ ਹੁਣੇ ਆ ਰੀਸੈਂਟਲੀ ਜਸਵਿੰਦਰ ਸਿੰਘ ਸ਼ਾਂਤ ਇੱਕ ਕੌਮ ਦੇ ਪ੍ਰਚਾਰਕ ਆ, ਉਹਨਾਂ ਨੂੰ ਬ੍ਰੇਨ ਟਿਊਮਰ ਦੀ ਪ੍ਰੋਬਲਮ ਆਈ ਆ, ਤਿੰਨ ਲੱਖ ਰੁਪਈਆ ਜਿਹੜਾ ਇਮੀਡੀਏਟਲੀ ਜਿਹੜਾ ਵਾ ਉਹ ਉੱਥੋਂ ਦੀ ਸੰਗਤ ਨੇ ਭੇਜ।
ਹਾਂਜੀ ਹਾਂਜੀ
ਇੱਦਾਂ ਵੀ ਜੇ ਮੈਂ ਜਨਾਉਣ ਲੱਗਾ ਤਾਂ ਮੇਰੇ ਖਿਆਲ 'ਚ ਸਾਡੇ ਕੋਲ ਜਿੱਦਾਂ ਸੌਵਾਂ ਨਹੀਂ ਹਜ਼ਾਰ ਦੇ ਕਰੀਬ ਇੱਦਾਂ ਫੈਮਲੀਆਂ ਹੋਣੀਆਂ ਜਿਨ੍ਹਾਂ ਨੂੰ ਅਸੀਂ ਜਿਹੜੇ ਆ ਉਹ ਵੱਖ-ਵੱਖ ਤੌਰ ਤੇ, ਕਿਸੇ ਨੂੰ ਐਜ਼ ਏ ਗਰੀਬ ਹੋਣ ਦੇ ਨਾਤੇ, ਕਿਸੇ ਨੂੰ ਐਜ਼ ਏ ਬੱਚੀ ਦੇ ਵਿਆਹ ਦੇ ਉੱਪਰ, ਕਿਸੇ ਨੂੰ ਕੋਈ ਪੰਥਕ ਪ੍ਰਚਾਰਕ ਹੋਣ ਦੇ ਨਾਤੇ, ਜਦੋਂ ਯਾਨੀ ਕੋਸ਼ਿਸ਼ ਕਰ ਰਹੇ ਹਾਂ ਜੀ ਵੀ ਇੱਕ ਕੰਟਰੀ ਦੇ ਤੌਰ ਤੇ ਅਸੀਂ ਆਪਣਾ ਬਾਕੀਆਂ ਨਾਲੋਂ ਵੱਧ ਜਿਹੜਾ ਵਾ ਦਸਵੰਧ ਜਿਹੜਾ ਉਹ ਇਹਨਾਂ ਕੰਮਾਂ ਤੇ ਲਾਈਏ ਕਿ ਜਿਹੜੇ ਸਾਡੇ ਲੋਕ ਲੋੜਵੰਦ ਆ, ਉਹ ਪੈਸਾ ਜਿਹੜਾ ਸੰਗਤ ਦਾ ਕਿਤੇ ਸਹੀ ਜਗ੍ਹਾ ਤੇ ਜਿਹੜਾ ਸਫਲਾ ਹੁੰਦਾ ਉਹ ਦਿਖੇ ਜੀ।
ਜੀ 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 ਸੋ ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
Thank you ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜੀ ਆਏ ਹੋ ਮਿਲਣ ਵਾਸਤੇ, ਜੀ ਆਇਆਂ ਨੂੰ।
ਜੀ ਜੀ ਹਾਂਜੀ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਦੋ ਤਿੰਨ ਹਫ਼ਤੇ ਲਈ ਇੱਥੇ ਆਏ ਸੀ ਤੇ ਤੁਹਾਨੂੰ ਮਿਲ ਕੇ ਬਹੁਤ ਚੰਗਾ ਲੱਗਿਆ ਜੀ। thank you ਜੀ, ਧੰਨਵਾਦ।